ਅੱਜ ਭੋਲੇ ਧੌਲ ਮਾਰੇ ਵਾਲੇ ਨੂੰ ਮਿਲਦੇ ਆ ਆਪਾਂ। ਭੋਲੇ ਜੀ, ਆਪਣਾ ਸੱਚ ਤੂੰ ਇੱਕ ਮੈਨੂੰ ਗੱਲ ਦੱਸ ਯਾਰ।
ਉਹ ਸੁਣ ਲੈ ਭਰਾਵਾ, ਮੈਂ
ਜਿਹੜਾ ਤੂੰ ਸਦੀਕ ਕੋਲ ਗਿਆ ਸੀ ਗੀਤ ਲੈ ਕੇ, ਕੀ ਬਣਿਆ ਸੀਗਾ?
ਗਿਆ ਕਿਹੜਾ ਸਦੀਕ ਕੋਲੇ, ਮੈਂ ਕਚਹਿਰੀਆਂ 'ਚ ਕੰਮ ਕਰਦਾ ਸੀ, ਉਹ ਤਾਂ ਕੁਛ ਬਾਬਾ ਚੱਲਦੇ ਸੀ।
ਹਾਂ।
ਤੇ ਉਹ ਮੈਨੂੰ ਕਹਿੰਦਾ ਸੁਣਾ ਕੁਛ। ਤੀਜੀ ਚੌਥੀ ਵਾਰ ਤਾਂ ਉਹ ਰੁਕਿਆ, ਮੈਂ ਤਾਂ ਬ੍ਰੇਕ ਮਾਰੀ ਉਹਨੇ, ਟਾਪ 'ਚ ਜਾਇਆ ਕਰੇ। ਤੇ ਮੈਨੂੰ ਕਹਿੰਦਾ ਸੁਣਾ ਕੁਛ, ਮੈਂ ਉਹਨੂੰ ਗੀਤ ਸੁਣਾਇਆ। ਮੈਨੂੰ ਕਹਿੰਦਾ ਯਾਰ ਤੂੰ ਤਾਂ ਲਾਈਨ ਨਾਲ ਲਾਈਨ ਜੋੜੀ ਫਿਰਦਾ।
ਕਿਹੜਾ ਗੀਤ ਸੁਣਾਇਆ ਸੀ ਤੈਂ?
ਮੈਂ ਸੁਣਾਇਆ ਸੀ ਉਹਨੂੰ ਕਿ ਨਾਰ ਸੁਨੱਖੀ ਲੱਭਦੀ ਲੋਕਾਂ ਕਰਮਾਂ ਵਾਲਿਆਂ ਨੂੰ, ਦਾਰੂ ਪੀ ਕੇ ਤੰਗ ਨਾ ਕਰੀਏ ਬਹੁਤਾ ਸਾਲਿਆਂ ਨੂੰ, ਮੁੱਲ ਨਹੀਂ ਕੋਈ ਪੈਂਦਾ ਬਈ ਪੀਤੀ ਵਿੱਚ ਚੰਡੇ ਦਾ, ਵਿੱਚ ਮੈਦਾਨੋਂ ਭੱਜਣਾ ਕੰਮ ਨਹੀਂ ਹੁੰਦਾ ਬੰਦੇ ਦਾ।
ਹੂੰ। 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 ਹੂੰ।
ਕਹਿੰਦਾ ਆਪਦਾ ਜਿਹਨੂੰ ਕਹਿ ਦਈਏ ਉਹਦਾ ਪਿੱਛਾ ਤਕਾਈਏ ਨਾ, ਜੰਨ ਬਗਾਨੀ ਦੇ ਵਿੱਚ ਬਹੁਤਾ ਨੱਚੀਏ ਗਾਈਏ ਨਾ, ਮੁੱਲ ਨਹੀਂ ਕੋਈ ਪੈਂਦਾ ਬਈ ਪੀਤੀ ਵਿੱਚ ਚੰਡੇ ਦਾ, ਪਿੱਠ ਦਿਖਾ ਕੇ ਭੱਜਣਾ ਕੰਮ ਨਹੀਂ ਹੁੰਦਾ ਬੰਦੇ ਦਾ।
ਹੂੰ। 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 ਗੀਤ ਤਾਂ ਵਧੀਆ ਸੀ।
ਗੀਤ ਤਾਂ ਠੀਕ ਸੀ। ਕਹਿੰਦਾ ਲਾਈਨ ਨਾਲ ਲਾਈਨ ਜੋੜੀ ਫਿਰਦਾ। ਮੈਂ ਕਿਹਾ ਆਹ ਕਿੰਨਾ ਕੁ ਵਧੀਆ ਤੈਨੂੰ ਦੇਖਣਾ ਲੈ ਕੇ। ਮੈਂ ਕਿਹਾ ਦੇਖਣਾ ਤਾਂ ਪੁਲਿਸ ਵਾਲੇ ਵੀ ਲੈ ਜਾਂਦੇ ਨੇ ਜੇ ਕੁਛ ਨਾ ਦੇ ਉਹਨਾਂ ਨੂੰ।
ਹਾਂ।
ਬਸ ਆਹੀ ਗੱਲਾਂ ਨੇ ਭਰਾ।